ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਸੂਹੀ ਮਹੱਲਾ ਪੰਜਵਾ। ਜੋ ਕਿਛ ਕਰੈ ਸੋਈ ਪ੍ਰਭ ਮਾਨਹਿ, ਓਏ RAM ਨਾਮ ਰੰਗ ਰਾਤੇ। ਤਿਨ ਕੀ ਸੋਭਾ ਸਭਨੀ ਥਾਈ, ਜਿਨ ਪ੍ਰਭ ਕੇ ਚਰਨ ਪਰਾਤੇ। ਮੇਰੇ RAM ਹਰ ਸੰਤਾ ਜੇਵਡ ਨਾ ਕੋਈ।
ਮੇਰੇ RAM, ਇੱਥੇ ਵਿਸਰਾਮ ਹੈ। ਹਰ ਸੰਤਾ ਜੀਵਡ ਨ ਕੋਈ।
ਭਗਤਾ ਬਣ ਆਈ ਪ੍ਰਭ ਆਪਣੇ ਸਿਓ, ਜਲ ਥਲ ਮਹੀਅਲ ਸੋਈ। ਰਹਾਉ। ਕੋਟ ਅਪਰਾਧੀ ਸੰਤ ਸੰਗ ਉਧਰੈ।
ਹਾਂਜੀ, ਅਪਰਾਧੀ ਛੇਤੀ ਬੋਲ ਦੇਣਾ, ਪੱਪੇ ਦੇ ਹੇਠਾਂ ਰਾਰਾ ਹੈ। ਜੇ ਰਾਰਾ ਪੂਰਾ ਹੋਵੇ ਫਿਰ ਅਪਰਾਧੀ, ਤੇ ਜੇ ਹੇਠਾਂ ਰਾਰਾ ਹੈ ਅਪਰਾਧੀ, ਇਸ ਤਰ੍ਹਾਂ ਛੇਤੀ ਬੋਲਣਾ ਹੈ।
ਕੋਟ ਅਪਰਾਧੀ ਸੰਤ ਸੰਗ ਉਧਰੈ, ਜਮ ਤਾ ਕੈ ਨੇੜ ਨ ਆਵੈ। ਜਨਮ ਜਨਮ ਕਾ ਵਿਛੁੜਿਆ ਹੋਵੈ, ਤਿਨ ਹਰ ਸਿਉ ਆਨ ਮਿਲਾਵੈ। ਮਾਇਆ ਮੋਹ ਭਰਮ ਭਉ ਕਾਟੈ, ਸੰਤ ਸਰਣ ਜੋ ਆਵੈ। ਜੇਹਾ ਮਨੋਰਥ ਕਰ ਆਰਾਧੇ ਸੋ,
ਜੇਹਾ ਮਨੋਰਥ ਕਰ ਆਰਾਧੇ।
ਜੇਹਾ ਮਨੋਰਥ ਕਰ ਆਰਾਧੇ ਸੋ ਸੰਤਨ ਤੇ ਪਾਵੈ। ਜਨ ਕੀ ਮਹਿਮਾ ਕੇਤਕ ਬਰਨੋ, ਜੋ ਪ੍ਰਭ ਆਪਣੇ ਭਾਣੇ। ਕਹੁ ਨਾਨਕ ਜਿਨ ਸਤਿਗੁਰ ਭੇਟਿਆ, ਸੇ ਸਭ ਤੇ ਭਏ ਨਿਕਾਣੇ।
ਸੂਹੀ ਮਹੱਲਾ ਪੰਜਵਾ। ਮਹਾ ਅਗਨ ਤੇ ਤੁਧ ਹਾਥ ਦੇ ਰਾਖੇ, ਪਏ ਤੇਰੀ ਸਰਣਾਈ, ਤੇਰਾ ਮਾਨ ਤਾਨ ਰਿੱਧ ਅੰਤਰ।
ਸਰਣਾਈ ਨਾਣੇ ਨਾਲ ਬੋਲਣਾ ਤੇ ਰੇਦ ਦੱਦੇ ਨਾਲ ਬੋਲਣਾ ਪੋਲਾ।
ਹੋਰ ਦੂਜੀ ਆਸ ਚੁਕਾਈ, ਮੇਰੇ RAM ਰਾਏ ਤੁਧ ਚਿਤ ਆਇਐ ਉਬਰੇ।
ਮੇਰੇ RAM ਰਾਏ, ਇੱਥੇ ਵਿਸਰਾਮ। ਤੁਧ ਚਿਤ ਆਇਆ ਉਬਰੇ।
ਤੇਰੀ ਟੇਕ ਪ੍ਰਵਾਸਾ ਤੁਮਰਾ, ਜਪ ਨਾਮ ਤੁਮਾਰਾ ਉਧਰੇ।
ਜਪ ਨਾਮ ਤੁਮਾਰਾ ਉਧਰੇ, ਤੁਮਾਰਾ ਉਧਰੇ ਨਹੀਂ ਕਹਿਣਾ।
ਰਹਾਉ। ਅੰਧ ਕੂਪ ਤੇ ਕਾਢ ਲੀਏ ਤੁਮ।
ਅੰਧ ਦੱਦੇ ਨਾਲ ਨਹੀਂ ਕਹਿਣਾ, ਕਾਢ ਡੱਡੇ ਨਾਲ ਨਹੀਂ ਕਹਿਣਾ।
ਅੰਧ ਕੂਪ ਤੇ ਕਾਢ ਲਿਏ ਤੁਮ।
ਆਪ ਭਏ ਕਿਰਪਾਲਾ। ਸਾਰ ਸੰਭਾਲ ਸਰਬ ਸੁਖ ਦੀਏ, ਆਪ ਕਰੇ ਪ੍ਰਤਪਾਲਾ। ਆਪਣੀ ਨਦਰ ਕਰੇ ਪਰਮੇਸ਼ਰ।
ਆਪਣੀ ਨਦਰ ਕਰੇ ਪਰਮੇਸ਼ਰ।
ਬੰਧਨ ਕਾਟ ਛਡਾਏ, ਆਪਣੀ ਭਗਤ ਪ੍ਰਭ ਆਪ ਕਰਾਈ। ਆਪੇ ਸੇਵਾ ਲਾਏ, ਭਰਮ ਗਿਆ ਭੈ ਮੋਹ ਬਿਨਾਸੇ, ਮਿਟਿਆ ਸਗਲ ਵਿਸੂਰਾ। ਨਾਨਕ ਦਇਆ ਕਰੀ ਸੁਖ ਦਾਤੈ, ਭੇਟਿਆ ਸਤਿਗੁਰ ਪੂਰਾ।
ਸੂਹੀ ਮਹੱਲਾ ਪੰਜਵਾ। ਜਬ ਕਛ ਨਾ ਸੀਓ ਤਬ ਕਿਆ ਕਰਤਾ, ਕਵਨ ਕਰਮ ਕਰ ਆਇਆ। ਜਬ ਪਦ ਤੇ ਯਮਕ ਲਾ ਦੇਣੀ ਹੈ। ਜਬ ਕਛ ਇਉਂ ਨਹੀਂ ਬੋਲਣਾ, ਜਬ ਕਛ ਨਾ ਸੀਓ ਇੱਥੇ ਠਮਕ ਲਾ ਦੇਣੀ ਹੈ। ਤਬ ਕਿਆ ਕਰਤਾ, ਇੱਥੇ ਵਿਸਰਾਮ ਹੈ। ਕਵਨ ਕਰਮ ਕਰ ਆਇਆ। ਆਪਣਾ ਖੇਲ ਆਪ ਕਰ ਦੇਖੈ, ਠਾਕੁਰ ਰਚਨ ਰਚਾਇਆ। ਮੇਰੇ RAM ਰਾਏ ਮੋਜ ਤੇ ਕਛੂ ਨਾ ਹੋਈ, ਆਪੇ ਕਰਤਾ ਆਪ ਕਰਾਏ, ਸਰਬ ਨਿਰੰਤਰ ਸੋਈ। ਰਹਾਉ। ਗਣਤੀ ਗਣੀ ਨਾ ਛੂਟੈ ਕਤਹੂ, ਕਾਚੀ ਦੇਹ ਇਆਣੀ। ਕਿਰਪਾ ਕਰੋ ਪ੍ਰਭ ਕਰਣੈ ਹਾਰੇ, ਤੇਰੀ ਬਖਸ਼ ਨਿਰਾਲੀ। ਜੀ ਜੰਤ ਸਭ ਤੇਰੇ ਕੀਤੇ, ਘਾਟ ਘਾਟ ਤੁਹੀ ਧਿਆਈਐ। ਤੇਰੀ ਗਤ ਮਿਤ ਤੂੰ ਹੈ ਜਾਣੈ, ਕੁਦਰਤ ਕੀਮ ਨ ਪਾਈਐ। ਨਿਰਗੁਣ ਮੁਗਧ ਅਜਾਣ ਅਗਿਆਨੀ, ਕਰਮ ਧਰਮ ਨਹੀਂ ਜਾਣਾ। ਦਇਆ ਕਰੋ ਨਾਨਕ ਗੁਣ ਗਾਵੈ, ਮਿੱਠਾ ਲੱਗੈ ਤੇਰਾ ਭਾਣਾ।
ਸੂਹੀ ਮਹੱਲਾ ਪੰਜਵਾ। ਭਾਗ ਠੜੇ ਹਰ ਸੰਤ ਤੁਮਾਰੇ।
ਇਸੇ ਤਰ੍ਹਾਂ ਭਾਗ ਠੜੇ ਨਹੀਂ ਕਹਿਣਾ, ਭਾਗਠ ੜੇ ਪਦ ਦੇ ਵਿੱਚ ਠੱਠੇ ਤੇ ਰੜਾੜੇ ਦੇ ਵਿੱਚ ਡੈਸ਼ ਦੇ ਕੇ ਬੋਲਣਾ ਹੈ, ਪਾਠ ਇਕੱਠਾ ਹੀ ਹੈ। ਭਾਗ ਠੜੇ ਹਰ ਸੰਤ ਤੁਮਾਰੇ।
ਭਾਗ ਠੜੇ ਹਰ ਸੰਤ ਤੁਮਾਰੇ, ਜਿਨ ਘਰ ਧਨ ਹਰ ਨਾਮਾ। ਪ੍ਰਵਾਨ ਗਣੀ ਸੇਈ ਇਹ ਆਏ, ਸਫਲ ਤਿਨਾ ਕੇ ਕਾਮਾ। ਮੇਰੇ RAM ਹਰ ਜਨ ਕੈ ਹਉ ਬਲ ਜਾਈ।
ਮੇਰੇ RAM, ਇੱਥੇ ਵਿਸਰਾਮ ਹੈ।
ਹਰ ਜਨ ਕੈ ਹਉ ਬਲ ਜਾਈ।
ਕੇਸਾ ਕਾ ਕਰ ਚਵਰ ਟੁਲਾਵਾ।
ਕੇਸਾ ਕਾ ਕਰ ਚਵਰ ਢੁਲਾਵਾ।
ਕੇਸਾ ਕਾ ਕਰ ਚਵਰ ਟੁਲਾਵਾ, ਚਰਨ ਧੂੜ ਮੁਖ ਲਾਈ। ਰਹਾਉ। ਜਨਮ ਮਰਨ ਦੁਹੂ ਮਹਿ ਨਾਹੀ।
ਦੁਹੂ, ਇਹ ਦੁਹ ਹੂ ਯਾਨੀ ਦੁਹ ਬੋਲ ਕੇ ਹੂ ਨਾਲ ਬੋਲ ਦੇਣਾ ਹੈ, ਵਿੱਚੋਂ ਡੈਸ਼ ਦੇ ਕੇ ਬੋਲਣਾ ਹੈ, ਪਾਠ ਇਕੱਠਾ ਹੀ ਹੈ। ਜਨਮ ਮਰਨ ਦੁਹੂ ਮਹਿ ਨਾਹੀ।
ਜਨਮ ਮਰਨ ਦੁਹੂ ਮਹਿ ਨਾਹੀ, ਜਨ ਪਰ ਉਪਕਾਰੀ ਆਏ। ਜੀ ਦਾਨ ਦੇ ਭਗਤੀ ਲਾਇਨ।
ਜੀ ਦਾਨ ਦੇ ਭਗਤੀ ਲਾਇਨ।
ਹਰ ਸਿਉ ਲੈਨ ਮਿਲਾਏ। ਸੱਚਾ ਅਮਰ ਸੱਚੀ ਪਾਤਸ਼ਾਹੀ।
ਪਾਤਸ਼ਾਹੀ ਇਕੱਠਾ ਹੀ ਪਾਠ ਹੈ।
ਸੱਚਾ ਅਮਰ ਸੱਚੀ ਪਾਤਸ਼ਾਹੀ, ਸੱਚੇ ਸੇਤੀ ਰਾਤੇ। ਸੱਚਾ ਸੁਖ ਸੱਚੀ ਵਡਿਆਈ, ਜਿਸ ਕੇ ਸੇ ਤਿਨ ਜਾਤੇ। ਪੱਖਾ ਫੇਰੀ ਪਾਣੀ ਢੋਵਾ, ਹਰ ਜਾਨ ਕੈ ਪੀਸਨ ਪੀਸ ਕਮਾਵਾ।
ਪੱਖਾ ਫੇਰੀ ਪਾਣੀ ਢੋਵਾ, ਇੱਥੇ ਵਿਸਰਾਮ ਹੈ। ਹਰ ਜਨ ਕੈ ਪੀਸਣ ਪੀਸ ਕਮਾਵਾ।
ਨਾਨਕ ਕੀ ਪ੍ਰਭ ਪਾਸ ਬੇਨੰਤੀ, ਤੇਰੇ ਜਾਨ ਦੇਖਣ ਪਾਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।